ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦੀ ਬਾਣੀ ਗੁਜਰੀ ਰਾਗ ਦੇ ਵਿੱਚ ਚੱਲ ਰਹੀ ਹੈ। ਇਸ ਵਾਰ ਦੇ ਪਾਤਸ਼ਾਹ ਜੀ ਦੇ ਤਿੰਨ ਸ਼ਲੋਕ ਸੰਪੂਰਨ ਹੋਏ ਹਨ। ਇਹ ਅਗਲਾ ਜੋ ਚੌਥਾ ਸ਼ਲੋਕ ਹੈ, ਭਗਤ ਕਬੀਰ ਸਾਹਿਬ ਜੀ ਦਾ ਸ਼ਲੋਕ ਹੈ। 509 ਅਤੇ 10 ਅੰਗ ਤੇ ਇਸ ਸ਼ਲੋਕ ਦੀ ਆਰੰਭਤਾ ਹੋ ਰਹੀ ਹੈ। ਆਓ ਆਪਣੀ ਰਸਨਾ ਤੋਂ ਇਹ ਸ਼ਲੋਕ ਭਗਤ ਕਬੀਰ ਜੀ ਆਰੰਭ ਕਰਦੇ ਹਨ, ਬਚਨ ਕਰਦੇ ਹਨ ਜੀ। ਸ਼ਲੋਕ ਕਬੀਰ ਮੁਕਤ ਦੁਆਰਾ ਸੰਕੁੜਾ, ਰਾਈ ਦਸਵੇਂ ਭਾਏ, ਮਨ ਤੋ ਮੈਗਲ ਹੋਏ ਰਹਾ, ਨਿਕਸਿਆ ਕਿਉ ਕਰ ਜਾਏ। ਐਸਾ ਸਤਿਗੁਰ ਜੇ ਮਿਲੈ, ਤੁਠਾ ਕਰੇ ਪਸਾਓ। ਮੁਕਤ ਦੁਆਰਾ ਮੋਕਲਾ, ਸਹਿਜੇ ਆਵੋ ਜਾਓ। ਧੰਨ ਧੰਨ ਸਤਿਗੁਰ ਜੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਸ਼ਲੋਕ ਚੱਲ ਰਹੇ ਹਨ, ਜਿਹਦੇ ਵਿੱਚ ਇੱਕ ਸ਼ਲੋਕ ਭਗਤ ਕਬੀਰ ਸਾਹਿਬ ਜੀ ਦਾ ਆਰੰਭ ਹੁੰਦਾ ਹੈ। ਸਤਿਗੁਰੂ ਜੀ ਉੱਥੇ ਭਾਵੇਂ ਕਿ ਸਤਿਗੁਰੂ ਜੀ ਦੀ ਬਾਣੀ ਦੇ ਵਿੱਚ ਕੋਈ ਸਵਾਲ ਕਰਦੇ ਨੇ ਕੁਝ ਲੋਕ ਕਿ ਕਬੀਰ ਸਾਹਿਬ ਜੀ ਦਾ ਸ਼ਲੋਕ ਕਿਵੇਂ ਆਇਆ, ਕਿਉਂਕਿ ਮਹਾਰਾਜ ਜੀ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਕਬੀਰ ਸਾਹਿਬ ਜੀ ਦਾ ਸ਼ਲੋਕ ਲੈ ਕੇ ਸਾਨੂੰ ਸਮਝਾ ਰਹੇ ਹਨ ਤੇ ਉਪਦੇਸ਼ ਬਖਸ਼ਦੇ ਹਨ ਪਾਤਸ਼ਾਹ ਜੀ। ਕਬੀਰ ਸਾਹਿਬ ਜੀ ਬਚਨ ਕਰਦੇ ਹਨ, ਕਬੀਰ ਮੁਕਤ ਦੁਆਰਾ ਸੰਕੂੜਾ, ਸੁੰਗੜਿਆ ਹੋਇਆ। ਸੁੰਕੜੇ ਦਾ ਇਹ ਹਿੰਦੀ ਦਾ ਲਫ਼ਜ਼ ਹੈ ਸੁੰਕੜਾ, ਤੋਂ ਭਾਵ ਹੁੰਦਾ ਸੁੰਗੜਿਆ।
ਮਹਾਰਾਜ ਜੀ ਭਗਤ ਕਬੀਰ ਸਾਹਿਬ ਜੀ ਬਚਨ ਕਰਦੇ ਹਨ, ਕਬੀਰ ਇੱਥੇ ਵਿਸ਼ਰਾਮ ਹੁੰਦਾ ਹੈ, ਭਾਵੇਂ ਕਿ ਬਹੁਤੇ ਲੋਕ ਇਹਨੂੰ ਇਕੱਠਾ ਬੋਲ ਜਾਂਦੇ ਹਨ। ਸ਼ਲੋਕਾਂ ਵਿੱਚ ਵੀ ਇਸੇ ਤਰ੍ਹਾਂ ਹੀ ਹੈ, ਕਬੀਰ ਸਾਹਿਬ ਜੀ ਦੇ ਸ਼ਲੋਕ ਚੱਲਦੇ ਹਨ। ਕਬੀਰ ਇੱਥੇ ਵਿਸ਼ਰਾਮ ਦੇਣਾ ਹੁੰਦਾ ਹੈ ਵੀ ਕਬੀਰ ਸਾਹਿਬ ਜੀ ਕਹਿੰਦੇ ਹਨ, ਪਰ ਆਪਾਂ ਇਕੱਠਾ ਪੜ੍ਹ ਜਾਂਦੇ ਹਾਂ, ਕਬੀਰ ਦੇ ਨਾਲ ਅਗਲੇ ਲਫ਼ਜ਼ ਵੀ ਜੋੜ ਦਿੰਦੇ ਹਾਂ। ਇੱਥੇ ਵੀ ਕਬੀਰ ਸਾਹਿਬ ਜੀ ਆਵਾਜ਼ ਮਾਰਦੇ ਹਨ, ਕਬੀਰ ਮੁਕਤ ਦੁਆਰਾ ਸੰਕੁੜਾ ਰਾਈ ਦਸਵੇਂ ਭਾਏ। ਰਾਈ ਕਹਿੰਦੇ ਹਨ ਸਰੋਂ ਨੂੰ। ਸਰੋਂ ਦੀਆਂ ਕਈ ਕਿਸਮਾਂ ਹੁੰਦੀਆਂ ਨੇ, ਜ਼ਿਮੀਂਦਾਰਾਂ ਨੂੰ ਪਤਾ ਹੈ, ਜਿਹੜੇ ਖੇਤੀ ਕਰਦੇ ਹਨ ਉਹਨਾਂ ਨੂੰ ਬਹੁਤਾ ਪਤਾ ਹੁੰਦਾ ਹੈ। ਇੱਕ ਸਰੋਂ ਹੈ ਜਿਹੜੀ ਰਾਈ ਵੀ ਇਹਦਾ ਨਾਮ ਹੈ ਸਰੋਂ। ਕਬੀਰ ਸਾਹਿਬ ਜੀ ਇੱਥੇ ਉਦਾਹਰਨ ਲੈਂਦੇ ਹਨ, ਕਹਿੰਦੇ ਇੰਨਾ ਬਰੀਕ ਹੈ ਉਹ ਰਸਤਾ, ਉਹ ਰਸਤਾ ਹੈ ਨਾ ਜਿਹੜਾ ਇੰਨਾ ਬਰੀਕ ਹੈ। ਕਬੀਰ ਸਾਹਿਬ ਜੀ ਕਹਿੰਦੇ ਮੁਕਤੀ ਦਾ ਦਰਵਾਜ਼ਾ, ਕਬੀਰ ਮੁਕਤ ਦੁਆਰਾ ਸੰਕੁੜਾ, ਕਹਿੰਦੇ ਉੱਤੇ ਸੁੰਗੜਿਆ ਪਿਆ ਹੈ। ਜਿਵੇਂ ਯੂਪੀ ਵਾਲੇ ਪਾਸੇ ਚਲੇ ਜਾਈਏ ਨਾ, ਉੱਥੇ ਇਸ ਭਾਸ਼ਾ ਦੇ ਵਿੱਚ ਲਿਖਿਆ ਹੁੰਦਾ, ਜਿਵੇਂ ਆਪਣੇ ਇੱਥੇ ਲਿਖਿਆ ਹੁੰਦਾ ਨਾ ਰਸਤੇ ਦੇ ਵਿੱਚ ਕਿ ਅੱਗੇ ਰਸਤਾ ਤੰਗ ਹੈ। ਜੇ ਕੋਈ ਪੁਰਾਣਾ ਪੁਲ ਹੋਏ ਨਾ, ਜਦੋਂ ਆਪਾਂ ਸੜਕ ਤੇ ਜਾਂਦੇ ਹਾਂ, ਤੇ ਪੁਰਾਤਨ ਪੁਲ ਸਨ ਜਿਹੜੇ, ਉਸ ਬਹੁਤ ਤੰਗ ਪੁਲ ਹਨ, ਤੇ ਉੱਥੋਂ ਕੁਝ ਉਹ ਪਹਿਲਾਂ ਲਿਖਿਆ ਹੁੰਦਾ, ਉੱਥੇ ਬੋਰਡ ਲੱਗਾ ਹੁੰਦਾ ਕਿ ਅੱਗੇ ਰਸਤਾ ਤੰਗ ਹੈ, ਧਿਆਨ ਨਾਲ ਚੱਲੋ। ਇਸੇ ਤਰ੍ਹਾਂ ਯੂਪੀ ਵਾਲੇ ਪਾਸੇ ਚਲੇ ਜਾਈਏ, ਉੱਥੇ ਇਹ ਲਫ਼ਜ਼ ਲਿਖਿਆ ਹੁੰਦਾ ਹੈ, ਅੱਗੇ ਪੈਂਡਾ ਜਿਹੜਾ ਹੈ ਰਸਤਾ ਹੈ ਸੁੰਕੜਾ ਹੈ, ਭਾਵ ਕਿ ਸੁੰਗੜਿਆ ਹੋਇਆ ਹੈ, ਤੰਗ ਹੈ। ਸੁੰਗੜੇ ਦਾ ਭਾਵ ਹੁੰਦਾ ਤੰਗ, ਵੀ ਧਿਆਨ ਨਾਲ ਚੱਲੋ। ਸੁਚੇਤ ਕੀਤਾ ਜਾਂਦਾ, ਉੱਥੇ ਸਰਕਾਰ ਵੱਲੋਂ ਬੋਰਡ ਲਾਏ ਗਏ ਹੋਏ ਕਿ ਭਾਈ ਅੱਗੇ ਰਸਤਾ ਤੰਗ ਹੈ, ਧਿਆਨ ਨਾਲ ਗੱਡੀ ਕੱਢੋ। ਕੋਈ ਵੀ ਚਾਲਕ ਹੈ ਉਹਨੂੰ ਸੁਚੇਤ ਕੀਤਾ ਜਾਂਦਾ ਹੈ। ਇੱਥੇ ਕਬੀਰ ਸਾਹਿਬ ਜੀ ਸੁਚੇਤ ਕਰਦੇ ਆ, ਕਹਿੰਦੇ ਕਬੀਰ ਜੀ ਕਹਿੰਦੇ ਮੁਕਤ ਦੁਆਰਾ ਸੰਕੂੜਾ। ਤੇ ਭਗਤ ਜੀ ਕਹਿੰਦੇ ਰਾਈ ਦਸਵੇਂ ਭਾਏ। ਕਹਿੰਦੇ ਰਾਈ ਦਾ ਵੀ, ਰਾਈ ਦਾ ਦੇਖੋ ਕਿੰਨਾ ਕੁ ਬੀਜ ਹੁੰਦਾ ਰਾਈ ਦਾ, ਸਰੋਂ ਦਾ ਬਹੁਤ ਛੋਟਾ ਬੀਜ ਹੁੰਦਾ, ਤੇ ਉਹਦੇ ਵਿੱਚੋਂ ਵੀ ਭਗਤ ਜੀ ਕਹਿੰਦੇ ਦਸਵਾਂ ਹਿੱਸਾ ਹੈ। ਇੱਕ ਛੋਟੇ ਜਿਹੇ ਬੀਜ ਤੋਂ, ਰਾਈ ਦੇ ਸਰੋਂ ਦੇ ਬੀਜ ਤੋਂ ਵੀ ਛੋਟਾ, ਉਹਦਾ ਵੀ ਦਸਵਾਂ ਹਿੱਸਾ ਕਰ ਦਿੱਤਾ ਜਾਵੇ। ਕਹਿੰਦੇ ਇੰਨਾ ਤੰਗ ਹੈ ਉਹ ਮੁਕਤੀ ਦਾ ਦਰਵਾਜ਼ਾ, ਜਿਹਦੇ ਵਿੱਚੋਂ ਲੰਘਣਾ ਕਿੰਨਾ ਮੁਸ਼ਕਲ ਹੈ। ਮਾਂ ਭਗਤ ਜੀ ਕਹਿੰਦੇ ਸਾਨੂੰ ਪਤਾ ਹੋਣਾ ਚਾਹੀਦਾ, ਮਨ ਤੋਂ ਮੈਗਲ ਹੋਏ ਰਹਾ ਨਿਕਸਿਆ ਕਿਉ ਕਰ ਜਾਏ। ਪਰ ਮਨ ਸਾਡਾ ਜਿਹੜਾ ਉਹ ਹਾਥੀ ਦੀ ਤਰ੍ਹਾਂ, ਉਹ ਕਿਵੇਂ ਲੰਘੇਗਾ ਉੱਥੋਂ?
ਭਗਤ ਜੀ ਕਹਿੰਦੇ ਮਨ ਪਰ ਸਾਡਾ ਮੈਗਲ ਹੈ, ਮਸਤ ਹਾਥੀ ਹੈ। ਮੈਗਲ ਹਾਥੀ ਨੂੰ ਕਿਹਾ, ਮਸਤ ਹਾਥੀ ਨੂੰ। ਬਾਣੀ ਵਿੱਚ ਕਈ ਨਾਮ ਹਨ ਹਾਥੀ ਦੇ, ਪਰ ਉਹ ਹਰ ਕਿਤੇ ਮਨ ਨੂੰ ਹੀ ਸੰਬੋਧਨ ਹੈ। ਉਹ ਹਾਥੀ ਦੀ ਗੱਲ ਕਰਕੇ ਮਨ ਨੂੰ ਸੰਬੋਧਨ ਕੀਤਾ, ਸਾਡਾ ਮਨ ਵੀ ਹਾਥੀ ਦੀ ਤਰ੍ਹਾਂ ਮਸਤ ਹੈ। ਤੇ ਭਗਤ ਜੀ ਕਹਿੰਦੇ ਮਨ ਤੋਂ ਮੈਗਲ ਹੋਏ ਰਹਾ। ਤੇ ਮਹਾਰਾਜ ਜੀ ਭਗਤ ਜੀ ਕਹਿੰਦੇ ਮਨ ਸਾਡਾ ਤਾਂ ਹਾਥੀ ਦੀ ਤਰ੍ਹਾਂ ਹੈ, ਮੈਗਲ ਮਸਤਿਆ ਹੋਇਆ ਹੈ, ਹਾਥੀ ਜਿਵੇਂ ਮਸਤ ਹਾਥੀ ਹੁੰਦਾ। ਤੇ ਕਹਿੰਦੇ ਫਿਰ ਕਿਵੇਂ ਨਿਕਸਿਓ ਕਿਉਂ ਕਰ ਜਾਏ? ਕਹਿੰਦੇ ਇਸ ਇੰਨੇ ਕੁ ਰਸਤੇ ਚੋਂ ਅਸੀਂ ਕਿਵੇਂ ਲੰਘ ਸਕਦੇ ਆ, ਕਿਵੇਂ ਲੰਘਿਆ ਜਾਏਗਾ, ਮਨ ਸਾਡਾ ਕਿਵੇਂ ਲੰਘੇਗਾ, ਪਾਰ ਹੋਵੇਗਾ ਰਸਤੇ ਚੋਂ, ਜਿਹੜਾ ਇੰਨਾ ਬਰੀਕ ਰਸਤਾ ਹੈ, ਸੁੰਗੜਿਆ ਪਿਆ ਹੈ, ਇੱਕ ਸਰੋਂ ਦੇ ਦਾਣੇ ਦਾ ਵੀ ਦਸਵਾਂ ਹਿੱਸਾ ਹੈ। ਤੇ ਭਗਤ ਜੀ ਜਵਾਬ ਦਿੰਦੇ ਹਨ, ਫਿਰ ਕਿਵੇਂ ਲੰਘਿਆ ਜਾਏਗਾ? ਐਸਾ ਸਤਿਗੁਰ ਜੇ ਮਿਲੈ ਤੁਠਾ ਕਰੇ ਪਸਾਉ। ਜਦੋਂ ਭਗਤ ਜੀ ਕਹਿੰਦੇ ਇਹੋ ਜਿਹਾ ਸੱਚਾ ਸਤਿਗੁਰੂ ਜੀ ਮਿਲ ਜੇ, ਐਸਾ ਸਤਿਗੁਰ ਜੇ ਮਿਲੈ, ਮਹਾਰਾਜ ਜੀ ਕਹਿੰਦੇ ਜੇ ਪਰ ਜੇ ਇਹੋ ਜਿਹਾ ਸਤਿਗੁਰ ਮਿਲ ਜੇ ਜਿਹੜਾ ਕਿ ਤੁੱਠ ਕੇ, ਤੁੱਠ ਦਾ ਭਾਵ ਹੁੰਦਾ ਪ੍ਰਸੰਨ ਹੋ ਕੇ, ਤੁਠਾ ਕਰੇ ਪਸਾਓ ਤੋਂ ਭਾਵ ਕਿਰਪਾ, ਪ੍ਰਸਾਦ, ਕਿਰਪਾ ਕਰ ਦੇਵੇ। ਜੇ ਤੁੱਠ ਕੇ ਖੁਸ਼ ਹੋ ਕੇ ਮਾਰੇ ਮਾਲਕ ਮੇਰੇ ਸਤਿਗੁਰ ਜੀ ਕਿਰਪਾ ਕਰ ਦੇਣ, ਮੁਕਤ ਦੁਆਰਾ ਮੋਕਲਾ ਸਹਿਜੇ ਆਵੋ ਜਾਓ। ਭਗਤ ਜੀ ਕਹਿੰਦੇ ਕਿੱਥੇ ਦੇਖੋ ਸਰੋਂ ਦੇ ਦਾਣੇ ਦਾ ਵੀ ਦਸਵਾਂ ਹਿੱਸਾ ਸੀ, ਕਿੱਥੇ ਦੇਖੋ ਐਸਾ ਸਤਿਗੁਰ ਮਿਲ ਗਿਆ ਜਿਹਨੇ ਮੁਕਤੀ ਦਾ ਦੁਆਰਾ ਮੋਕਲਾ ਕਰਤਾ, ਖੁੱਲਾ ਕਰਤਾ, ਜਿਵੇਂ ਸਹਿਜੇ ਜਿਵੇਂ ਆਵੋ ਜਾਓ, ਕੋਈ ਕਠਿਨਾਈ ਨਹੀਂ ਆਵੇਗੀ, ਫਿਰ ਔਖਾ ਨਹੀਂ ਹੋਣਾ ਪਵੇਗਾ, ਇੰਨਾ ਬਰੀਕ ਰਸਤੇ ਚ ਨਹੀਂ ਲੰਘਣਾ ਪਵੇਗਾ। ਭਗਤ ਜੀ ਕਹਿੰਦੇ ਮੁਕਤੀ ਦਾ ਦੁਆਰਾ ਮੋਕਲਾ ਕਰਤਾ ਮਹਾਰਾਜ ਨੇ। ਜੇ ਉਹਦਾ ਸੰਗ ਹੈ ਨਾ, ਉਹਦਾ ਸਾਥ ਹੈ ਸੱਚੇ ਗੁਰੂ ਦਾ, ਐਸਾ ਸਤਿਗੁਰੂ ਜੇ ਸਾਨੂੰ ਮਿਲ ਪਿਆ ਤੇ ਉਹਨੇ ਤੋਂ ਉੱਠ ਕੇ ਖੁਸ਼ ਹੋ ਕੇ ਪਸਾਓ ਕਿਰਪਾ ਕਰ ਦੇਣੀ ਹੈ ਮਹਾਰਾਜ ਜੀ। ਭਗਤ ਜੀ ਕਹਿੰਦੇ ਮੁਕਤ, ਫਿਰ ਮੁਕਤੀ ਦਾ ਦੁਆਰਾ ਖੁੱਲ ਜਾਣਾ। ਕਿੱਥੇ ਉਹ ਭੀੜਾ ਸੀ ਸਾਡੇ ਔਗਣਾ ਕਰਕੇ, ਮਨ ਦੀ ਮਰਜ਼ੀ ਕਰਕੇ, ਮਨ ਮਸਤ ਸੀ, ਵੱਡਾ ਸੀ ਹਾਥੀ ਦੀ ਤਰ੍ਹਾਂ, ਤੇ ਉਹ ਲੰਘ ਨਹੀਂ ਸੀ ਪਾ ਰਿਹਾ। ਕਿੱਥੇ ਐਸੇ ਸਤਿਗੁਰੂ ਨੇ ਮੇਲ ਕਰਤਾ, ਕਿਰਪਾ ਕਰਤੀ, ਉਹੀ ਦੁਆਰਾ ਮੁਕਤੀ ਦਾ ਖੁੱਲਾ ਕਰਤਾ ਮਹਾਰਾਜ ਜੀ ਨੇ, ਮੋਕਲਾ ਕਰਤਾ, ਸਹਿਜੇ ਆਵੋ ਜਾਓ, ਕੋਈ ਕਠਿਨਾਈ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ। ਹੁਣ ਉਹੀ ਦੁਆਰੇ ਚੋਂ ਸਹਿਜੇ ਆ ਸਕਦੇ ਆ, ਸਹਿਜੇ ਜਾ ਸਕਦੇ ਆ। ਕਹਿੰਦੇ ਉਹਦੀ ਕਿਰਪਾ ਤੋਂ ਬਿਨਾਂ ਥੋੜਾ, ਜੋ ਕਿਰਪਾ ਕਰ ਦੇਵੇ। ਮਹੱਲਾ ਤੀਜਾ, ਅਗਲਾ ਜਿਹੜਾ ਸ਼ਲੋਕ ਹੈ ਤੀਜੇ ਪਾਤਸ਼ਾਹ ਜੀ ਦਾ ਆਰੰਭ ਹੋ ਗਿਆ। ਇੱਕੋ ਹੀ ਸ਼ਲੋਕ ਸੀ, ਇਹ ਵੀ ਮਹਾਰਾਜ ਨੇ ਭਗਤ ਜੀ ਦੀ ਉਦਾਹਰਨ ਦੇ ਤੌਰ ਤੇ ਲਿਆ ਕਿ ਪਤਾ ਲੱਗ ਜਾਵੇ ਭਗਤ ਜੀ ਵੀ ਇਹੀ ਕਹਿ ਰਹੇ ਹਨ, ਭਗਤ ਕਬੀਰ ਸਾਹਿਬ। ਇਹ ਮਹਾਰਾਜ ਜੀ ਵੀ ਅੱਗੇ ਦੱਸ ਦੇਣਗੇ ਹੁਣੇ। ਮਹੱਲਾ ਤੀਜਾ, ਨਾਨਕ ਮੁਕਤ ਦੁਆਰਾ ਅਤ ਨੀਕਾ। ਇੱਥੇ ਮਹਾਰਾਜ ਕਹਿ ਰਹੇ ਨੇ ਤੀਜੇ ਪਾਤਸ਼ਾਹ ਨਾਲ ਦੀ ਨਾਲ। ਪਹਿਲੋਂ ਭਗਤ ਕਬੀਰ ਸਾਹਿਬ ਜੀ ਕਹਿ ਰਹੇ ਸੀ, ਉਦਾਹਰਨ ਲਈ ਮਹਾਰਾਜ ਨੇ ਉਹਨਾਂ ਦਾ ਸ਼ਲੋਕ ਲਿਆ, ਇਹ ਵਹਿਮ ਸਾਡਾ ਖਤਮ ਕਰਤਾ। ਅਗਲਾ ਸ਼ਲੋਕ ਮਹਾਰਾਜ ਨੇ ਫਿਰ ਉਚਾਰਨ ਕਰਤਾ। ਅਗਲੇ ਸ਼ਲੋਕ 'ਚ ਮਹਾਰਾਜ ਤੀਜੇ ਪਾਤਸ਼ਾਹ ਜੀ ਉਹੀ ਗੱਲ ਕਰਦੇ ਹਨ, ਨਾਨਕ ਮੁਕਤ ਦੁਆਰਾ ਅਤ ਨੀਕਾ, ਨਾਨਾ ਹੋਏ ਸੋ ਜਾਏ। ਇਹ ਨਾਨਾ ਲਫ਼ਜ਼ ਹੈ ਜਿਹਦੇ ਕਈ ਅਰਥ ਬਣਦੇ ਹਨ। ਅਸੀਂ ਨਾਨਾ ਵੀ ਕਹਿੰਦੇ ਆ ਵੱਡੇ ਨੂੰ, ਸਾਡੇ ਜਿਹੜਾ ਮਾਤਾ ਦਾ ਪਿਤਾ ਹੁੰਦਾ ਉਹਨੂੰ ਨਾਨਾ ਕਿਹਾ ਜਾਂਦਾ। ਤੇ ਸੰਗਤ ਜੀ ਇੱਥੇ ਪਰ ਲਫ਼ਜ਼ ਦਾ ਅਰਥ ਅਲੱਗ ਬਣਦਾ ਹੈ। ਨਾ ਨਾ ਉੱਤੇ ਨੰਨੇ ਦੇ ਅਕਸ਼ਰ ਦੇ ਉੱਪਰ ਇੱਕ ਔਂਕੜ ਜਿਹੀ ਹੁੰਦੀ ਹੈ ਅਕਸ਼ਰ, ਉਹਦਾ ਵੀ ਬੁਲਾਣਾ ਹੁੰਦਾ। ਪਰ ਆਪਾਂ ਬਹੁਤੇ ਲੋਕ ਨਹੀਂ ਬੋਲਦੇ, ਆਪਾਂ ਸਿੱਧੇ ਹੀ ਬੋਲ ਜਾਂਦੇ ਹਾਂ। ਤੇ ਮਹਾਰਾਜ ਜੀ ਕਹਿੰਦੇ ਨਾ ਨਾ, ਇੱਥੇ ਥੋੜਾ ਜਿਹਾ ਜਿੱਦੇ ਔਂਕੜ ਹੁੰਦੀ ਹੈ ਇਹਨੂੰ ਦੱਬ ਕੇ ਬੁਲਾਣਾ ਹੁੰਦਾ, ਨਾ ਨਾ। ਇਹ ਭਗਤ ਜੀ ਕਹਿੰਦੇ ਉਹ ਨਿੱਕਾ ਹੈ, ਛੋਟਾ ਹੈ ਰਸਤਾ। ਇੱਥੇ ਗੁਰੂ ਮਹਾਰਾਜ ਜੀ ਕਹਿ ਰਹੇ ਨੇ, ਨਾਨਕ ਮੁਕਤ ਦੁਆਰਾ ਅਤ ਨਿੱਕਾ ਨਾਨਾ ਹੋਏ ਸੋ ਜਾਏ। ਕਹਿੰਦੇ ਜੇ ਅਸੀਂ ਨਿੱਕੇ ਹੋ ਜਾਵਾਂਗਾ, ਛੋਟੇ ਹੋ ਜਾਵਾਂਗੇ, ਫਿਰ ਉਹਦੇ ਚੋਂ ਲੰਘ ਸਕਦੇ। ਜੇ ਅਸੀਂ ਹਉਮੈ ਵਿੱਚ, ਹੰਕਾਰ ਵਿੱਚ ਹਾਥੀ ਬਣੇ ਰਹੇ, ਇੰਨਾ ਵੱਡਾ ਹਾਥੀ ਥੋੜਾ ਇਸੇ ਰਸਤੇ ਚੋਂ ਲੰਘ ਸਕਦਾ, ਫਸ ਜਾਵੇਗਾ। ਇਹ ਮਹਾਰਾਜ ਜੀ ਕਹਿੰਦੇ ਉਹ ਰਸਤੇ ਚੋਂ ਲੰਘਣ ਵਾਸਤੇ ਹਉਮੈ ਨੂੰ ਛੱਡਣਾ ਪਵੇਗਾ, ਮਨ ਸੂਖਮ ਬਣ ਜਾਵੇਗਾ, ਛੋਟਾ ਹੋ ਜਾਵੇਗਾ, ਫਿਰ ਉਹਦੇ ਵਿੱਚੋਂ ਲੰਘ ਪਾਏਗਾ। ਤੇ ਮਹਾਰਾਜ ਜੀ ਕਹਿੰਦੇ ਉਹ ਜੇ ਹਉਮੈ ਦਾ ਮਨ ਤਿਆਗ ਕਰੇਗਾ ਤਾਂ ਹੀ ਛੁੱਟਿਆ ਹੋਇਆ ਜਾਣਾ, ਇੰਨੀ ਛੁੱਟਿਆ ਹੋਇਆ ਜਾਣਾ। ਨਾਨਕ ਮੁਕਤ ਦੁਆਰਾ ਅਤ ਨਿੱਕਾ, ਛੋਟਾ ਜਿਹਾ ਮੁਕਤੀ ਦਾ ਘਰ, ਮੁਕਤੀ ਦਾ ਦਰਵਾਜ਼ਾ, ਨਾਨਾ ਹੋਏ ਸੋ ਜਾਏ। ਮਹਾਰਾਜ ਜੀ ਕਹਿੰਦੇ ਛੋਟਾ ਹੋਏ ਤੇ ਉਹਦੇ ਵਿੱਚੋਂ ਲੰਘ ਸਕਦਾ ਹੈ। ਹਉਮੈ ਮਨ ਸਥੂਲ ਹੈ, ਕਿਉ ਕਰ ਵਿੱਚ ਦੇ ਜਾਏ। ਫਿਰ ਉਹ ਵੀ ਜਿਵੇਂ ਭਗਤ ਕਬੀਰ ਸਾਹਿਬ ਨੇ ਅਗਲੀ ਪੰਕਤੀ ਉਚਾਰਨ ਕੀਤੀ ਹੈ ਨਾ, ਮਨ ਕੋ ਮੈਗਲ ਹੋਏ ਰਿਹਾ। ਹਾਂ ਜੀ ਕਹਿੰਦੇ ਮਨ ਤਾਂ ਮਸਤ ਹਾਥੀ ਹੈ। ਇਹ ਮਹਾਰਾਜ ਕਹਿੰਦੇ ਹਉਮੈ ਮਨ ਸਥੂਲ ਹੈ, ਵੱਡਾ ਹੈ, ਸਥੂਲ ਤੋਂ ਭਾਵ ਵੱਡਾ ਹੈ। ਕਹਿੰਦੇ ਹਉਮੈ ਦਾ ਭਰਿਆ ਹੋਇਆ ਮਨ ਜਿਹੜਾ ਅਸਥੂਲ ਹੈ, ਵੱਡਾ ਹੈ, ਕਿਉਂ ਕਰ ਵਿੱਚ ਦੇ ਜਾਏ। ਮਹਾਰਾਜ ਜੀ ਭਗਤ ਜੀ ਕਹਿੰਦੇ ਕਿਵੇਂ ਇਹਦੇ ਵਿੱਚੋਂ ਲੰਘ ਸਕਦਾ ਹੈ? ਵਿੱਚ ਤੋਂ ਭਾਵ ਇਹਦੇ ਵਿੱਚੋਂ ਦੇ ਜਾਏ, ਇਹਦੇ ਵਿੱਚੋਂ ਕਿਵੇਂ ਲੰਘ ਸਕਦਾ ਹੈ? ਸਤਿਗੁਰ ਮਿਲਿਆ ਹਉਮੈ ਗਈ, ਜੋਤੀ ਜੋਤ ਰਹੀ ਸਭ ਆਏ। ਸਤਿਗੁਰੂ ਜੀ ਨੇ ਜਵਾਬ ਦਿੱਤਾ ਮਹਾਰਾਜ ਨੇ।
ਕਹਿੰਦੇ ਸਤਿਗੁਰ ਮਿਲਿਆ। ਇੱਥੇ ਆਪਾਂ ਇਹ ਲਫ਼ਜ਼ ਵੀ ਗਲਤ ਬੋਲਦੇ ਆ, ਮਿਲੀਏ ਬੋਲ ਦਿੰਦੇ ਆ ਬਹੁਤ। ਜਿੱਥੇ ਮੰਮਾ ਲੱਲੇ ਨੂੰ ਸਿਹਾਰੀ ਹੈ ਉੱਥੇ ਮਿਲਿਆ ਹੈ, ਮਿਲਿਆ ਮਿਲਿਆ, ਪਰ ਆਪਾਂ ਕਾਹਲੀ ਦੇ ਵਿੱਚ ਮਿਲੀਏ ਬੋਲ ਦਿੰਦੇ ਆ, ਇਹ ਲਫ਼ਜ਼ ਗਲਤ ਬੋਲਦੇ ਆ ਬਹੁਤੇ, ਇਹਦਾ ਵੀ ਧਿਆਨ ਰੱਖਣਾ ਚਾਹੀਦਾ। ਸਤਿਗੁਰ ਮਿਲਿਆ ਹਉਮੈ ਗਈ, ਜੋਤ ਰਹੀ ਸਭ ਆਏ। ਮਹਾਰਾਜ ਜੀ ਕਹਿੰਦੇ ਸਤਿਗੁਰ ਨੂੰ ਮਿਲਣ ਦੇ ਨਾਲ, ਅੰਦਰੋਂ ਮਿਲਣ ਦੇ ਨਾਲ ਮਹਾਰਾਜ ਜੀ ਕਹਿੰਦੇ ਹਉਮੈ ਜਿਹੜੀ ਇਹ ਗਈ, ਉੱਡ ਗਈ, ਖਤਮ ਹੋ ਗਈ ਇਹ ਰੋਗ। ਫਿਰ ਮਹਾਰਾਜ ਜੀ ਕਹਿੰਦੇ ਜੋਤ ਵਿੱਚ ਜੋਤ ਮਿਲਣੀ ਹੈ, ਜੋਤ ਰਹੀ ਸਭ ਆਏ। ਕਹਿੰਦੇ ਜਿਹੜੀ ਸਾਡੀ ਅੰਦਰਲੀ ਜੋਤ ਹੈ ਨਾ ਆਤਮਾ, ਉਹ ਪ੍ਰਮਾਤਮਾ ਦੀ ਜੋਤ ਵਿੱਚ ਮਿਲ ਜਾਣੀ ਹੈ। ਫਿਰ ਉਹ ਕਠਿਨ ਰਸਤਾ ਖਤਮ ਹੀ ਹੋ ਜਾਣਾ। ਉਹ ਜਿਹੜੇ ਰਸਤੇ ਦੀ ਮਹਾਰਾਜ ਜੀ ਸਵਾਲ ਕਰਦੇ ਹਨ ਕਿ ਬਹੁਤ ਛੋਟਾ ਰਸਤਾ ਹੈ, ਫਿਰ ਉਹ ਸਿਲਸਿਲਾ ਹੀ ਖਤਮ ਹੋ ਜਾਣਾ। ਜਦੋਂ ਜੋਤ ਵਿੱਚ ਜੋਤ ਮਿਲ ਗਈ, ਫਿਰ ਭਗਤ ਸਤਿਗੁਰੂ ਜੀ ਕਹਿੰਦੇ ਫਿਰ ਮੁਕਤੀ ਲੱਭਣੀ ਨਹੀਂ ਪੈਂਦੀ, ਫਿਰ ਆਤਮਾ ਸਰੀਰ ਵਿੱਚ ਹੀ ਮੁਕਤ ਹੈ। ਇਹ ਜੀਉ ਸਦਾ ਮੁਕਤ ਹੈ, ਸਹਿਜੇ ਰਹਿਆ ਸਮਾਏ। ਤੇ ਮਹਾਰਾਜ ਜੀ ਜਵਾਬ ਦਿੱਤਾ, ਕਹਿੰਦੇ ਭਾਈ ਇਹ ਜੀਉ, ਜੀਉ ਕਹਿੰਦੇ ਨੇ ਆਤਮਾ ਨੂੰ। ਮਹਾਰਾਜ ਜੀ ਕਹਿੰਦੇ ਜੀਉ ਸਦਾ ਮੁਕਤ ਹੈ, ਇਹ ਸਦਾ ਲਈ ਮੁਕਤ ਹੋ ਜਾਣੀ ਹੈ। ਸਹਿਜੇ ਰਹਿਆ ਸਮਾਏ, ਜਦੋਂ ਸਹਿਜ ਹੀ ਉਸ ਹਿਰਦੇ ਵਿੱਚ ਸਮਾ ਗਿਆ, ਹਿਰਦੇ ਘਰ ਵਿੱਚ ਆ ਗਿਆ, ਇੱਥੇ ਬੈਠ ਗਿਆ। ਮਹਾਰਾਜ ਜੀ ਕਹਿੰਦੇ ਇਹ ਜੀਉ ਸਦਾ ਮੁਕਤ ਹੈ, ਸਦਾ ਵਾਸਤੇ ਮੁਕਤ ਹੋ ਜਾਣਾ ਸੀ। ਜਦੋਂ ਮਾਲਕ ਘਰ ਵਿੱਚ ਆਣ ਕੇ ਪ੍ਰਕਾਸ਼ ਹੋ ਗਿਆ, ਪੌੜੀ ਪੌੜੀ ਦੀ ਰਮਤਾ ਕਰਦੇ ਨੇ ਪਾਤਸ਼ਾਹ, ਪ੍ਰਭ ਸੰਸਾਰ ਉਪਾਏ ਕੈ ਵਸ ਆਪਣੇ ਕੀਤਾ। ਇੱਥੇ ਪ੍ਰਭ ਦਾ ਅਰਥ ਹੈ ਪ੍ਰਭੂ। ਪ੍ਰਭ ਲਫ਼ਜ਼ ਵੀ ਤਿੰਨ ਤਰ੍ਹਾਂ ਹੁੰਦਾ ਹੈ। ਪ੍ਰਭ ਪੱਪੇ ਦੇ ਸਿਹਾਰੀ ਦੇ ਨਾਲ ਇੱਥੇ ਪ੍ਰਭ ਹੈ, ਇੱਕ ਪੱਪਾ ਮੁਕਤਾ ਹੁੰਦਾ ਹੈ, ਪੱਪੇ ਨੂੰ ਔਂਕੜ ਵੀ, ਭੱਬੇ ਨੂੰ ਔਂਕੜ ਵੀ ਹੁੰਦੀ ਹੈ। ਪਰ ਇੱਥੇ ਪ੍ਰਭ ਦਾ ਆਨਸਰ ਬਣਦਾ ਪ੍ਰਭੂ ਪ੍ਰਮਾਤਮਾ ਹਰੀ। ਪ੍ਰਭ ਸੰਸਾਰ ਉਪਾਏ ਕੈ ਵਸ ਆਪਣੇ ਕੀਤਾ। ਮਹਾਰਾਜ ਜੀ ਕਹਿੰਦੇ ਪ੍ਰਭੂ ਨੇ, ਹਰੀ ਨੇ ਸੰਸਾਰ ਨੂੰ ਉਪਾਏ ਕੈ, ਮਹਾਰਾਜ ਜੀ ਕਹਿੰਦੇ ਪੈਦਾ ਕਰ ਕੈ ਵਸ ਆਪਣੇ ਕੀਤਾ। ਮਹਾਰਾਜ ਜੀ ਕਹਿੰਦੇ ਉਹ ਪੈਦਾ ਵੀ ਕੀਤਾ ਉਹਨੇ ਸੰਸਾਰ ਨੂੰ ਤੇ ਆਪਣੇ ਵਸ ਵਿੱਚ, ਕੰਟਰੋਲ ਵਿੱਚ ਵੀ ਕੀਤਾ। ਗਣਤੇ ਪ੍ਰਭੂ ਨਾ ਪਾਈਏ ਦੂਜੇ ਪਰਮੀਤਾ। ਇੱਥੇ ਪ੍ਰਭੂ ਅਕਸ਼ਰ ਭੱਬੇ ਨੂੰ ਦਲੈਂਕੜ ਨਾਲ ਇਹ ਤਿੰਨੇ ਤਰ੍ਹਾਂ ਆਇਆ ਇਸ ਲਫ਼ਜ਼ ਵਿੱਚ। ਪਹਿਲਾਂ ਪ੍ਰਭੂ ਦੁਆਰਾ ਸੀ, ਪਰਮਾਤਮਾ ਦੁਆਰਾ, ਹੁਣ ਉਹੀ ਲਫ਼ਜ਼ ਫਿਰ ਦੁਬਾਰਾ ਹੈ ਭੱਬੇ ਨੂੰ ਦਲੈਂਕੜ ਦੇ ਨਾਲ। ਗਣਤੇ ਪ੍ਰਭੂ ਨਾ ਪਾਈਐ ਦੂਜੇ ਪਰਮੀਤਾ। ਇੱਥੇ ਅਰਥ ਫਿਰ ਅਲੱਗ ਬਣ ਗਿਆ। ਕਹਿੰਦੇ ਉਹਨੂੰ ਗਿਣਤੇ ਦੇ ਨਾਲ ਪਾਇਆ ਨਹੀਂ ਜਾ ਸਕਦਾ ਪ੍ਰਭੂ ਨੂੰ, ਨਾ ਪਾਈਏ।
ਦੂਜੇ ਭਰਮੀਤਾ ਦੇ, ਦੂਜੀ ਮਾਇਆ ਦੇ ਵਿੱਚ, ਭਰਮ ਵਿੱਚ, ਮਾਇਆ ਮੋਹ ਦੇ ਭਰਮ ਵਿੱਚ ਫਸੇ ਹਾਂ, ਫਿਰ ਪ੍ਰਭੂ ਦੀ ਪ੍ਰਾਪਤੀ ਨਹੀਂ ਹੈ। ਸਤਿਗੁਰ ਮਿਲਿਆ ਜੀਵਤ ਮਰੈ ਬੂਝ ਸੱਚ ਸਮੀਤਾ। ਫਿਰ ਉਹੀ ਲਫ਼ਜ਼ ਆਇਆ ਮਿਲਿਆ। ਇਹਨੂੰ ਵੀ ਧਿਆਨ ਨਾਲ ਮਹਾਰਾਜ ਜੀ ਵਾਰ-ਵਾਰ ਕਹਿੰਦੇ ਨੇ ਧਿਆਨ ਨਾਲ ਪੜ੍ਹਨਾ। ਸਤਿਗੁਰ ਮਿਲਿਆ ਜੀਵਤ ਮਰੈ, ਜਦੋਂ ਮਹਾਰਾਜ ਜੀ ਕਹਿੰਦੇ ਉਹਦੇ ਨਾਲ ਸਾਡੀ ਆਤਮਾ ਦਾ ਭਾਈ ਮੇਲ ਹੁੰਦਾ ਤੇ ਜਿੰਦੇ ਜੀ ਸਾਡਾ ਮਨ ਜਿਹੜਾ ਮਰ ਜਾਂਦਾ ਹੈ। ਸਰੀਰ ਕਰਕੇ ਜਿੰਦੇ ਆ ਅਸੀਂ, ਮਨ ਉਹਦੇ ਚਰਨਾਂ ਵਿੱਚ ਮਰ ਕੇ ਟਿਕਦਾ, ਮਨ ਦੀ ਦੌੜ ਭੱਜ ਖਤਮ ਹੁੰਦੀ ਹੈ। ਮਨ ਜਿਹੜਾ ਮਰ ਕੇ ਜਿਵੇਂ ਕੋਈ ਚੀਜ਼ ਹਿੱਲ ਨਹੀਂ ਨਾ ਸਕਦੀ, ਫਿਰ ਜਦੋਂ ਮਰ ਜਾਂਦਾ ਨਾ ਸਰੀਰ ਇੱਕੋ ਜਗ੍ਹਾ ਤੇ ਪਿਆ ਰਹਿੰਦਾ। ਧੱਕੇ ਨਾਲ ਹੀ ਨਹਾਉਂਦੇ ਨਾ, ਚੁੱਕ ਚੱਕ ਕੇ ਇਸ਼ਨਾਨ ਕਰਾਉਂਦੇ ਆ, ਅੰਗ ਮੁੜ ਜਾਂਦੇ ਹਨ। ਇਸੇ ਤਰ੍ਹਾਂ ਮਨ ਮਰ ਕੇ ਉਹਦੇ ਚਰਨਾਂ ਵਿੱਚ ਜਦੋਂ ਆ ਜਾਂਦਾ, ਫਿਰ ਨਹੀਂ ਉਡਾਰੀਆਂ ਮਾਰਦਾ, ਫਿਰ ਨਹੀਂ ਉਹ ਭੱਜਦਾ, ਫਿਰ ਕਹਿਣਾ ਨਹੀਂ ਪੈਂਦਾ ਕਿ ਮਨ ਨਹੀਂ ਟਿਕਦਾ, ਫਿਰ ਮਨ ਆਪਣੇ ਆਪ ਹੀ ਉੱਥੇ ਰਹਿੰਦਾ, ਸਦੀਵੀ ਉੱਥੇ ਚਰਨਾਂ ਵਿੱਚ ਆ ਜਾਂਦਾ। ਸਤਿਗੁਰ ਮਿਲਿਆ ਜੀਵਤ ਮਰੈ, ਜਿੰਦੇ ਜੀ ਮਰ ਜਾਂਦਾ, ਬੂਝ ਸੱਚ ਸਮੀਤਾ। ਮਹਾਰਾਜ ਜੀ ਕਹਿੰਦੇ ਉਹਨੂੰ ਬੁੱਝ ਲੈਂਦਾ, ਪ੍ਰਮਾਤਮਾ ਨੂੰ ਪਾ ਲੈਂਦਾ ਸਮੀਤਾ, ਤੇ ਮਹਾਰਾਜ ਜੀ ਕਹਿੰਦੇ ਉਹਦੇ ਚਰਨਾਂ ਵਿੱਚ ਟਿਕ ਜਾਂਦਾ। ਸ਼ਬਦ ਹਉਮੈ ਖੋਈਐ ਹਰ ਮੇਲ ਮਿਲੀਤਾ। ਸ਼ਬਦ ਦੇ ਨਾਲ ਮਹਾਰਾਜ ਜੀ ਕਹਿੰਦੇ ਹਉਮੈ ਨੂੰ ਅਸੀਂ ਕੱਟ ਸਕਦੇ ਹਾਂ, ਕੋਈ ਦਵਾਈ ਨਹੀਂ ਜਿਹੜੀ ਹਉਮੈ ਨੂੰ ਕੱਟੇਗੀ। ਹਉਮੈ ਹੀ ਸਭ ਤੋਂ ਵੱਡਾ ਕਾਰਨ ਹੈ ਸਾਡਾ ਮੇਲ ਨਹੀਂ ਹੋਣ ਦਿੰਦੀ। ਸਾਰੀ ਜ਼ਿੰਦਗੀ ਅਸੀਂ ਹਉਮੈ ਨੂੰ ਨਹੀਂ ਛੱਡ ਪਾਉਂਦੇ। ਅਸੀਂ ਭਾਵੇਂ ਕਹਿੰਦੇ ਹਾਂ ਕਿ ਹਉਮੈ ਛੱਡਤੀ, ਫਿਰ ਵੀ ਸਾਡੇ ਕਹਿਣ ਦੇ ਵਿੱਚ ਹੀ ਹਉਮੈ ਪੈਦਾ ਹੋ ਜਾਂਦੀ, ਫਿਰ ਅਸੀਂ ਹਉਮੈ ਪੈਦਾ ਕਰ ਲੈਂਦੇ ਹਾਂ। ਇਹਨੂੰ ਛੱਡਣਾ ਹੀ ਬਹੁਤ ਕਠਿਨ ਹੈ ਭਾਈ। ਮਹਾਰਾਜ ਜੀ ਕਹਿੰਦੇ ਸ਼ਬਦ ਹਉਮੈ ਖੋਈਏ, ਸ਼ਬਦ ਦੀ ਵਿਚਾਰ ਦੇ ਨਾਲ, ਸ਼ਬਦ ਦੀ ਬਰਕਤ ਦੇ ਨਾਲ ਹੀ ਹਉਮੈ ਨੂੰ ਹੌਲੀ ਹੌਲੀ ਛੱਡਿਆ ਜਾਂਦਾ ਹੈ। ਜਿਵੇਂ ਜਿਵੇਂ ਸ਼ਬਦ ਸੋਝੀ ਬਖਸ਼ਦਾ ਹੈ, ਤਿਵੇਂ ਤਿਵੇਂ ਸਾਡੀ ਹਉਮੈ ਕੱਟੀ ਜਾਂਦੀ। ਹਰ ਮੇਲ ਮਲੀਤਾ, ਫਿਰ ਹਰੀ ਦੇ ਨਾਲ ਮੇਲ ਹੋ ਜਾਂਦਾ, ਸਦਾ ਵਾਸਤੇ ਮੇਲ ਹੋ ਜਾਂਦਾ, ਫਿਰ ਵਿਛੋੜਾ ਨਹੀਂ ਪੈਂਦਾ। ਸਭ ਕਿਛ ਜਾਣੇ ਕਰੇ ਆਪ, ਆਪ ਵਗਸੀਤਾ। ਇਹ ਮਹਾਰਾਜ ਜੀ ਕਹਿੰਦੇ ਕਰਦਾ ਤੂੰ ਮਾਲਕ ਹੈ ਸਭ ਕੁਛ, ਸਭ ਕੁਛ ਜਾਣੈ, ਉਹ ਜਾਣਦਾ ਵੀ ਹੈ, ਆਪ ਕਰਦਾ ਵੀ ਹੈ, ਆਪ ਵਗਸੀਤਾ, ਆਪ ਦੇਖ ਕੇ ਖੁਸ਼ ਵੀ ਹੁੰਦਾ। ਵਗਸੀਤਾ ਤੋਂ ਭਾਵ ਖੁਸ਼ ਹੋਣਾ। ਆਪ ਉਹ ਸਾਰਿਆਂ ਸਭ ਕੁਛ ਕਰ ਵੀ ਰਿਹਾ। ਮਹਾਰਾਜ ਜੀ ਕਹਿੰਦੇ ਕਰੇ ਆਪ ਆਪੇ ਵਗਸੀਤਾ, ਆਪ ਹੀ ਉਸ ਕੰਮ ਨੂੰ ਦੇਖ ਰਿਹਾ ਹੈ, ਆਪ ਹੀ ਦੇਖ ਕੇ ਦੁਨੀਆ ਨੂੰ ਖੁਸ਼ ਹੋ ਰਿਹਾ ਮਾਲਕ। ਇਹ ਉਹਦਾ ਬਿਰਦ ਹੈ, ਇਹ ਉਹਦਾ ਧਰਮ ਹੈ, ਉਹ ਸਾਰਾ ਕੁਝ ਆਪ ਹੀ ਕਰਤਾ, ਤਾਂ ਹੀ ਉਹਦਾ ਨਾਂ ਕਰਤਾ ਹੈ ਨਾ। ਕਰਤੇ ਦਾ ਅਰਥ ਹੀ ਇਹ ਬਣਦਾ ਕਰਤਾ ਧਰਤਾ ਮੋਹਰੀ। ਉਹ ਕਰਦਾ ਵੀ ਇਹ, ਬਣਾਉਂਦਾ ਵੀ ਇਹ, ਫਿਰ ਵੇਖ ਕੇ ਖੁਸ਼ ਵੀ ਹੁੰਦਾ ਦੁਨੀਆ ਨੂੰ।
ਰੰਗ ਤਮਾਸ਼ੇ ਦੁਨੀਆ ਦੇ ਦੇਖ ਕੇ ਉਹ ਮਾਲਕ ਤੱਕਦਾ ਵੀ ਹੈ, ਖੁਸ਼ ਵੀ ਹੁੰਦਾ ਹੈ। ਇਹ ਸ਼ਬਦ ਦੀ ਵਿਚਾਰ ਹੈ। ਅੱਜ ਦੇ ਸ਼ਬਦ ਦੇ ਵਿੱਚ ਮਹਾਰਾਜ ਤੀਜੇ ਪਾਤਸ਼ਾਹ ਜੀ ਬੜੀ ਸੋਹਣੀ ਸਿੱਖਿਆ ਦੇ ਰਹੇ ਹਨ ਸਾਨੂੰ। ਉੱਥੇ ਰਸਤਾ ਦੱਸਦੇ ਹਨ, ਕਹਿੰਦੇ ਇੰਨਾ ਬਰੀਕ ਰਸਤਾ ਹੈ ਤੇ ਮਨ ਜਦੋਂ ਸਾਡਾ ਇੰਨਾ ਬਰੀਕ ਹੋ ਜਾਂਦਾ ਨਾ, ਔਗਣਾਂ ਨੂੰ ਛੱਡ ਕੇ, ਹਉਮੈ ਨੂੰ ਛੱਡ ਕੇ, ਮਸਤ ਹਾਥੀ ਦੀ ਤਰ੍ਹਾਂ ਜਿਹੜਾ ਸਾਡਾ ਮਨ ਹੈ ਉਹ ਐਨ ਉਹਦੇ ਚਰਨਾਂ ਵਿੱਚ ਟਿਕਦਾ, ਫਿਰ ਉਹ ਰਸਤਾ ਖਤਮ ਹੁੰਦਾ, ਫਿਰ ਉਹ ਰਸਤਾ ਮੁੱਕਲਾ ਹੋ ਜਾਂਦਾ, ਖੁੱਲ੍ਹਾ ਹੋ ਜਾਂਦਾ। ਇਹ ਅੱਜ ਦੇ ਭਾਈ ਸ਼ਬਦ ਦੀ ਵਿਚਾਰ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਭਾਈ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।